ਇਸ਼ਕ ਦਾ ਪੱਲਾ ਜਿਹੜੇ ਫੜਦੇ, ਇਸ਼ਕ ਦਾ ਪੱਲਾ ਜਿਹੜੇ ਫੜਦੇ, ਫਿਰ ਚੈਨ ਨਾ ਉਸਦੇ ਨੈਣਾਂ ਨੂੰ, ਫਿਰ ਚੈਨ ਨਾ ਉਸਦੇ ਨੈਣਾਂ ਨੂੰ। ਫੁੱਲ ਇਸ਼ਕ ਦੇ ਕੰਡਿਆਂ ਵਰਗੇ, ਫੁੱਲ ਇਸ਼ਕ ਦੇ ਕੰਡਿਆਂ ਵਰਗੇ, ਤੁਰਨਾ ਪੈਂਦਾ ਉਸਦੇ ਪੈਰਾਂ ਨੂੰ, ਤੁਰਨਾ ਪੈਂਦਾ ਉਸਦੇ ਪੈਰਾਂ ਨੂੰ। ਇਸ਼ਕ ਦਾ ਪੱਲਾ ਜਿਹੜੇ ਫੜਦੇ, ਫਿਰ ਚੈਨ ਨਾ ਉਸਦੇ ਨੈਣਾਂ ਨੂੰ, ਫਿਰ ਚੈਨ ਨਾ ਉਸਦੇ ਨੈਣਾਂ ਨੂੰ। ਪ੍ਰੇਮ ਪਿਆਲਾ ਜ਼ਹਿਰ ਦਾ ਭਰਿਆ, ਪ੍ਰੇਮ ਪਿਆਲਾ ਜ਼ਹਿਰ ਦਾ ਭਰਿਆ, ਇਹ ਖ਼ੈਰ ਹੈ ਮਿਲਦੀ ਖ਼ੈਰਾਂ ਨੂੰ, ਇਹ ਖ਼ੈਰ ਹੈ ਮਿਲਦੀ ਖ਼ੈਰਾਂ ਨੂੰ। ਫੁੱਲ ਇਸ਼ਕ ਦੇ ਕੰਡਿਆਂ ਵਰਗੇ, ਤੁਰਨਾ ਪੈਂਦਾ ਉਸਦੇ ਪੈਰਾਂ ਨੂੰ, ਤੁਰਨਾ ਪੈਂਦਾ ਉਸਦੇ ਪੈਰਾਂ ਨੂੰ। ਮੌਤ ਹੈ ਇਸ ਦੀ ਲਾੜੀ ਬਣਦੀ, ਮੌਤ ਹੈ ਇਸ ਦੀ ਲਾੜੀ ਬਣਦੀ, ਕੋਈ ਰਹਿਮ ਨਹੀਂ ਹੁੰਦਾ ਗੈਰਾਂ ਨੂੰ, ਕੋਈ ਰਹਿਮ ਨਹੀਂ ਹੁੰਦਾ ਗੈਰਾਂ ਨੂੰ। ਪ੍ਰੇਮ ਪਿਆਲਾ ਜ਼ਹਿਰ ਦਾ ਭਰਿਆ, ਪ੍ਰੇਮ ਪਿਆਲਾ ਜ਼ਹਿਰ ਦਾ ਭਰਿਆ, ਇਹ ਖ਼ੈਰ ਹੈ ਮਿਲਦੀ ਖ਼ੈਰਾਂ ਨੂੰ, ਇਹ ਖ਼ੈਰ ਹੈ ਮਿਲਦੀ ਖ਼ੈਰਾਂ ਨੂੰ। ਅਮਰ ਸਿਆਂ ਜੋ ਪਾਂਧੀ ਬਣ ਤੁਰਦੇ, ਅਮਰ ਸਿਆਂ ਜੋ ਪਾਂਧੀ ਬਣ ਤੁਰਦੇ, ਉਹ ਹੱਸ ਕੇ ਸਹਿ ਜਾਂਦੇ ਕਹਿਰਾਂ ਨੂੰ, ਉਹ ਹੱਸ ਕੇ ਸਹਿ ਜਾਂਦੇ ਕਹਿਰਾਂ ਨੂੰ। ਮੌਤ ਹੀ ਇਸ ਦੀ ਲਾੜੀ ਬਣਦੀ, ਕੋਈ ਰਹਿਮ ਨਹੀਂ ਹੁੰਦਾ ਗੈਰਾਂ ਨੂੰ, ਕੋਈ ਰਹਿਮ ਨਹੀਂ ਹੁੰਦਾ ਗੈਰਾਂ ਨੂੰ। ਇਸ਼ਕ ਦਾ ਪੱਲਾ ਜਿਹੜੇ ਫੜਦੇ, ਇਸ਼ਕ ਦਾ ਪੱਲਾ ਜਿਹੜੇ ਫੜਦੇ, ਫਿਰ ਚੈਨ ਨਾ ਉਸਦੇ ਨੈਣਾਂ ਨੂੰ, ਫਿਰ ਚੈਨ ਨਾ ਉਸਦੇ ਨੈਣਾਂ ਨੂੰ।